ਜਿਹੜਾ ਇਹ ਟੈਂਪਲ ਆ, ਇਹ ਸਾਸ ਦਾ ਟੈਂਪਲ ਆ, ਮਤਲਬ ਕਿ ਸੱਸ ਦਾ। ਜਿਹੜਾ ਉਹ ਟੈਂਪਲ ਦਿਖ ਰਿਹਾ ਛੋਟਾ, ਉਹ ਬਹੂ, ਮਤਲਬ ਕਿ ਨੂੰਹ ਦਾ। ਇਹ ਚਮਚੜਿੱਕਾਂ ਚਮਗਿੱਦੜਾ ਦੇਖੋ ਤੁਸੀਂ ਸਾਹਮਣੇ, ਇੰਨੇ ਕੁ ਜ਼ਿਆਦਾ ਨੇ ਨਾ, ਭਰਿਆ ਪਿਆ, ਤਕਰੀਬਨ 100-150 ਅੰਦਰ ਚਮਚੜਿੱਕਾਂ ਹੋਣਗੀਆਂ।
ਜਿੱਥੇ ਬਾਈ ਜੀ ਸੱਪ ਸਲੂਤੀ, ਅਜਗਰ ਵਰਗੇ ਵੱਡੇ ਵੱਡੇ ਜਿਨ੍ਹਾਂ ਥਾਵਾਂ ਤੇ ਤੁਸੀਂ ਲੰਘ ਕੇ ਉਹ ਨਿਸ਼ਾਨੀਆਂ ਜਿਹੜੀਆਂ ਸਾਂਭਦੇ ਹੋ ਹਨਾ।
ਹਾਂਜੀ।
ਘਰ ਦੇ ਵਿੱਚ ਬਹਿ ਕੇ ਰਜਾਈ 'ਚ ਚਾਹ ਪੀਂਦਿਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਤੇ ਜਦੋਂ ਮੈਦਾਨ ਦੇ ਵਿੱਚ ਆਉਣਾ ਪੈਂਦਾ ਉਦੋਂ ਗੱਲ ਔਖੀ ਹੁੰਦੀ ਹੈ ਜੀ,
ਬਹੁਤ ਸੌਖੀ
ਹਾਂਜੀ।
ਕਿਉਂਕਿ ਆਪਣੇ ਕੋਈ ਚੈਨਲ ਨਹੀਂ, ਆਪਣੇ ਕੋਈ ਵੱਡੇ ਤਾਂ ਚੈਨਲ ਨਹੀਂ, ਇੱਕ ਮੋਬਾਈਲ ਤੋਂ ਤੁਸੀਂ ਸ਼ੁਰੂ ਕੀਤਾ, ਬਾਬੇ ਨੇ ਕਿਰਪਾ ਕੀਤੀ ਜੀ ਤੁਹਾਨੂੰ ਚੈਨਲਾਂ ਦੇ। ਅੱਜ ਪਰ ਸੜਕ ਤੋਂ ਸ਼ੁਰੂਆਤ ਕੀਤੀ ਆ, ਪਰ ਘਰ ਘਰ ਦੇ ਵਿੱਚ ਬੈਠੇ ਜੋ ਤੁਸੀਂ ਸਪੋਰਟ ਕਰੋਗੇ ਤੇ ਬਾਈ ਜੀ ਹੁਣੀ ਕਿੱਡੀ ਵੱਡੀ ਗੱਲ ਦੁਨੀਆ ਦੇ ਵਿੱਚ ਪੰਜਾਬੀਓ ਤੁਹਾਡੀ ਪਹੁੰਚਾ ਸਕਣਗੇ।
ਵੀਡੀਓ ਬਣਾਉਣੀ ਬਿਲਕੁਲ ਸੌਖੀ ਨਹੀਂ ਹੈਗੀ। ਆਹ ਦੇਖੋ ਕੀ ਹਾਲ ਹੋਇਆ ਪਿਆ, ਗਰਮ ਹੋਇਆ ਪਿਆ, ਟੈਂਪਰੇਚਰ ਚੱਕਿਆ ਪਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆਪਾਂ ਸੀ ਦਾਤਾ ਬੰਦੀ ਛੋੜ ਗੁਰਦੁਆਰਾ ਗਵਾਲੀਅਰ ਤੇ ਅੱਜ ਆਪਣੀ ਭਾਈ ਟ੍ਰੇਨ ਆ ਤੇ ਇੱਧਰ ਆਹ ਕਮਰੇ ਆਪਾਂ ਲਏ ਸੀ, ਬਾਬਾ ਜੀ ਚਾਬੀ ਫੜਾਤੀ ਆ ਤੇ ਆਪਾਂ ਹੁਣ ਜਾਣਾ ਵਾ। ਤੇ ਇੱਧਰ ਲੰਗਰ ਸਾਹਿਬ ਬਣਿਆ ਹੋਇਆ ਤੇ ਪ੍ਰਸ਼ਾਦਾ ਪਾਣੀ ਜਿਹੜਾ ਉਹ ਆਪਾਂ ਛਕ ਲਿਆ ਤੇ ਹੁਣ ਆਪਾਂ ਬਾਹਰ ਜਾਣਾ ਦੇਖਣ ਕੁਛ। ਤੇ ਇੱਧਰ ਆ ਗੁਰਦੁਆਰਾ ਸਾਹਿਬ ਦੀ ਫਰੰਟ ਤੋਂ ਅੱਗਿਓਂ ਇੱਦਾਂ ਬਹੁਤ ਸੋਹਣੀ ਇਮਾਰਤ ਦਿਖਦੀ ਆ ਤੇ ਇੱਧਰ ਆ ਜੋੜਾ ਘਰ ਆ ਗਿਆ ਵਾ। ਤੇ ਇੱਧਰ ਜੇ ਆਪਾਂ ਘੁਮਾਈਏ ਬਿਲਕੁਲ ਸਾਹਮਣੇ ਡਿਉਢੀ ਦਿਖਦੀ ਹੈ ਜਿੱਧਰੋਂ ਆਪਾਂ ਆਏ ਸੀਗੇ ਭਾਈ।
ਵੀਰ ਜੀ ਲੁਧਿਆਣੇ ਤੋਂ ਸੀ, ਕੀ ਸ਼ੁਭ ਨਾਮ ਜੀ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ।
ਤੇ ਬਾਈ ਜੀ ਦੇ ਚੈਨਲ ਤੇ ਵੀ ਤੁਸੀਂ ਦੇਖ ਸਕਦੇ ਹੋ ਜੀ।
ਤੇ ਆਪਾਂ ਪਹਿਲਾਂ ਸ਼ਾਰਟ ਵੀਡੀਓ ਪਾਉਂਦੇ ਸੀ ਤੇ ਹੁਣ ਆਪਾਂ ਵੱਡੀ ਵੀਡੀਓ ਸਟਾਰਟ ਕੀਤੀ ਨੇ, ਉਹ ਵੀ ਪਾਉਣੀ ਆ ਹੌਲੀ ਹੌਲੀ।
ਠੀਕ ਹੈ, ਠੀਕ ਹੈ।
ਚਲੋ
ਤੇ ਬੜੀ ਖੁਸ਼ੀ ਆ ਜੀ, ਇੱਕ ਪੰਜਾਬ ਤੋਂ ਆਵਾਜ਼ ਆਉਂਦੀ, ਆਪਾਂ ਕਹਿੰਦੇ ਜੀ ਨੌਜਵਾਨੀ ਕਿਹੜੇ ਰਾਹ ਤੋਂ ਤੁਰ ਪਈ ਹਨਾ, ਤੇ ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ ਵੀ ਜਦੋਂ ਇਸ ਰਾਹ ਦੇ ਉੱਤੇ ਤੁਰੀ ਤੇ ਪੁਰਾਣੀਆਂ ਵਿਰਾਸਤਾਂ ਨੂੰ ਸਾਂਭ ਕੇ ਆਉਣ ਵਾਲੀਆਂ ਲੰਬੀ ਸਮੇਂ ਤੱਕ ਪੀੜ੍ਹੀਆਂ ਨੂੰ ਇਹ ਵਿਰਸਾ ਦੇ ਜੇਗੀ।
ਹਾਂਜੀ।
ਅੱਜ ਜਦੋਂ ਆਪਾਂ ਇਤਿਹਾਸ ਲੱਭਦੇ ਹਾਂ ਜੀ, ਬੜੀ ਮੁਸ਼ਕਲ ਆਉਂਦੀ ਕਿ ਆਪਣੇ ਕੋਲ ਦੋ ਚਾਰ ਇਤਿਹਾਸ ਹੀ ਆ ਜਿਹੜੇ ਪੁਰਾਣੇ ਲਿਖੇ, ਕੋਈ ਬਹੁਤਾ ਪੁਖਤਾ ਚੀਜ਼ਾਂ ਨਹੀਂ ਆਪਣੇ ਕੋਲੇ ਹਨਾ। ਨਹੀਂ
ਹਾਂਜੀ।
ਬਾਬਾ ਜੀ, ਤੁਸੀਂ ਇੱਥੇ ਕਿਵੇਂ ਆਏ?
ਇੱਥੇ ਜੀ ਕੀਰਤਨ ਦੀ ਸੇਵਾ ਲੱਗੀ ਸੀ ਜੀ।
ਅੱਛਾ, ਕੀਰਤਨ ਕਰਦੇ ਹੋ। ਕਿੰਨਾ ਟਾਈਮ ਹੋਇਆ ਤੁਹਾਨੂੰ?
ਹਾਂਜੀ, ਪਹਿਲਾਂ ਇੱਥੇ ਤਕਰੀਬਨ 18 ਤੋਂ 20 ਸਾਲ ਹੋ ਚੱਲੇ ਜੀ।
ਅੱਛਾ, ਤਕਰੀਬਨ।
2006 ਦੇ ਵਿੱਚ ਆਏ ਸੀ ਬਾਈ ਜੀ।
ਤੇ ਪੰਜਾਬ 'ਚ ਪਿੱਛਾ ਕਿਹੜੀ ਜਗ੍ਹਾ?
ਪੰਜਾਬ ਜਿਹੜੀ ਪੜ੍ਹਾਈ ਕੀਤੀ ਉਹ ਮਾਲਵੇ 'ਚ ਕੀਤੀ ਆ ਜੀ, ਮੁਕਤਸਰ ਸਾਹਿਬ ਦੀ ਧਰਤੀ ਤੇ, ਤਾਂ ਹੀ ਇਸ
ਠੀਕ ਹੈ
ਵਾਹ ਜੀ।
ਧਰਤੀ ਨੂੰ ਚੰਗੀ ਤਰ੍ਹਾਂ ਜਾਣਿਆ ਜੀ।
ਹਾਂਜੀ ਹਾਂਜੀ।
ਜੀ। ਜੀ
12-14 ਸਾਲ ਪਹਿਲਾਂ ਡਿਸਟ੍ਰਿਕਟ ਸਾਡਾ ਫਰੀਦਕੋਟ ਸੀ, ਫਿਰ ਮੁਕਤਸਰ ਸੀ ਬਾਅਦ ਦੇ ਵਿੱਚ ਜੀ, ਤੇ ਹੁਣ ਕੁਝ ਸਮਾਂ ਜਿਹੜਾ ਖਡੂਰ ਸਾਹਿਬ ਦੀ ਧਰਤੀ ਤੇ, ਤੇ 20 ਸਾਲ ਦਾ ਸਮਾਂ ਇੱਥੇ ਨਿਕਲ ਗਿਆ ਜੀ।
ਜੀ। ਪਿੰਡ ਫਿਰ ਗੇੜਾ ਲੱਗਦਾ ਰਹਿੰਦਾ ਜੀ ਕਿੱਦਾਂ?
ਪਿੰਡ ਸਾਲ ਬਾਅਦ ਹੀ ਜਾਈਦਾ ਜੀ, ਤੇ ਬੱਚੇ ਇੱਥੇ ਹੀ ਪੜ੍ਹਦੇ ਨੇ ਜੀ, ਛੁੱਟੀਆਂ ਹੁੰਦੀਆਂ ਨੇ ਫਿਰ ਉਦੋਂ ਹੀ ਜਾਇਆ ਜਾਂਦਾ ਜੀ, ਕਿਉਂਕਿ 2 ਦਿਨ ਤੇ ਟ੍ਰੇਨ 'ਚ ਜਾਣ ਦਾ ਸਮਾਂ, 2 ਆਉਣ ਦਾ ਸਮਾਂ ਜੀ, 2
ਠੀਕ ਹੈ। ਬੱਚੇ ਫਿਰ ਇੱਥੇ ਪੜ੍ਹਦੇ ਨੇ? ਇੱਥੇ ਪੜ੍ਹਦੇ ਨੇ। ਠੀਕ ਹੈ ਜੀ,
ਹਾਂਜੀ।
ਉੱਥੇ ਰੋਜ਼ 6 ਦਿਨ ਤਾਂ ਵੈਸੇ ਲੱਗ ਜਾਂਦੇ ਆ ਜੀ।
ਠੀਕ।
ਹਾਂਜੀ ਹਾਂਜੀ। ਹਾਂਜੀ।
ਜਿਸ ਧਰਤੀ ਤੇ ਖੜੇ ਹੋ ਇਹ ਮੱਧ ਪ੍ਰਦੇਸ਼ ਦੀ ਧਰਤੀ ਆ ਜੀ।
ਹਾਂਜੀ।
ਗਵਾਲੀਅਰ ਕਿਲ੍ਹੇ ਦੇ ਅੰਦਰ ਆਪਾਂ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਹੈ।
ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਜਦੋਂ ਇੱਥੇ ਜਾਂਦੇ ਤੇ ਚੋਲਾ ਜਿਹੜਾ ਉਹਨਾਂ ਦਾ ਕਢਾਣੀ ਸਾਹਿਬ, ਉਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਜੀ।
ਹਾਂਜੀ।
ਆਪਣੇ ਪਿੰਡ ਦੇ ਨਾਲ ਹੀ ਪਿੰਡ ਆ ਜੀ, ਬਿਲਕੁਲ
ਵਾਹ ਜੀ ਵਾਹ।
ਹਾਂਜੀ ਹਾਂਜੀ।
ਰਾੜਾ ਸਾਹਿਬ ਦੇ ਨਾਲ ਹੀ, ਮੈਂ ਉੱਥੋਂ ਹਾਂ ਆਪਣਾ ਪਿੰਡ ਹੈ।
ਅੱਛਾ, ਤੁਹਾਡੇ ਪਿੰਡ ਦੇ ਵਿੱਚ। ਹਾਂਜੀ, ਵੇਖੋ ਜੀ, ਕੁਦਰਤੀ ਸਬੱਬ ਬਣਦਾ ਜੀ।
ਹਾਂ, ਹਾਂਜੀ ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਜਿਹੜੀ ਆ ਉਹ ਲੁਧਿਆਣੇ ਵਾਲੇ ਤੁਸੀਂ ਸਾਂਭ ਕੇ ਰੱਖੀ ਹੋਈ। ਸੋ ਬਾਈ ਜੀ ਨੂੰ ਵੱਧ ਤੋਂ ਵੱਧ ਪਿਆਰ ਜਿੰਨਾ ਵੀ ਦੇ ਸਕੋ, ਕਿਉਂਕਿ ਘਰ ਛੱਡਣਾ ਬਹੁਤ ਔਖਾ ਜੀ। ਪਿਛਲੇ ਵੀ ਸ਼ਾਇਦ ਵੀਡੀਓ 'ਚ ਗੱਲ ਕੀਤੀ ਸੀ ਕਿ 8 ਘੰਟੇ ਆਪਾਂ ਜਦੋਂ ਜੌਬ ਕਰਦੇ ਹਾਂ ਤੇ ਦੌੜਦੇ ਹਾਂ ਘਰ ਨੂੰ, 1 ਘੰਟਾ ਬੱਚਾ ਸਕੂਲ ਤੋਂ ਲੇਟ ਹੋ ਜਾਂਦਾ ਤੇ ਆਪਣੇ ਮਨ ਨੂੰ ਹੁੰਦਾ ਵੀ ਲੇਟ ਆਇਆ ਨਹੀਂਗਾ, ਹਨਾ।
ਬਿਲਕੁਲ ਬਿਲਕੁਲ, ਲੇਟ ਆਇਆ ਨਹੀਂ
ਹਾਂਜੀ।
ਇੱਥੇ 24 ਘੰਟੇ ਸੱਤੇ ਦੇਣੇ ਆ ਜੀ, ਘਰ ਛੱਡ ਕੇ ਪਤਾ ਨਹੀਂ ਕਦੋਂ ਵਾਪਸ ਜਾਣਾ, ਕਦੋਂ ਨਹੀਂ ਜਾਣਾ।
ਹਾਂਜੀ। ਹਾਂਜੀ।
ਤੇ ਤੁਸੀਂ ਸਾਰੇ ਨੌਜਵਾਨ ਹੀ ਇਸ ਕਿੱਤੇ ਦੇ ਵੱਲ ਆਏ ਹੋ, ਇਸ ਖੇਤਰ ਦੇ ਵਿੱਚ ਆਏ ਹੋ, ਹਨਾ।
ਹਾਂ।
ਔਰ ਆਪਣੇ ਬਿਲਕੁਲ ਜੇ ਕਹੀਏ ਜ਼ੀਰੋ ਲਾਈਨ ਤੋਂ ਹੀ ਸ਼ੁਰੂਆਤ ਕੀਤੀ ਹੈ ਜੀ।
ਹਾਂਜੀ।
ਆਪਾਂ ਪੈਦਲ ਇਸ ਵੇਲੇ ਚੱਲ ਰਹੇ ਹਾਂ ਜੀ, ਆਪਣੀ ਮਤਲਬ ਨਿੱਜੀ ਕਮਾਈ ਤੋਂ ਤੁਸੀਂ ਸ਼ੁਰੂ ਕਰ ਰਹੇ ਹੋ ਜੀ, ਹਨਾ।
ਹਾਂਜੀ ਹਾਂਜੀ ਬਾਈ।
ਸੋ ਜੇ ਕੋਈ ਸਰਕਾਰ ਵੀ ਕੋਈ ਧਿਆਨ ਦੇ ਸਕੇ ਕਿ ਅਸੀਂ ਨੌਜਵਾਨਾਂ ਨੂੰ ਕਿਸੇ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਸਾਂਭ ਸਕੇ ਕਿ ਯਾਰ ਜੋ ਘਰ ਛੱਡ ਕੇ ਇੱਧਰਲੇ ਪਾਸੇ ਨੂੰ ਕੰਮ ਕਰਦਾ, ਬਹੁਤੇ ਭੱਤੇ, ਬਹੁਤੀਆਂ ਤਨਖਾਹਾਂ, ਬੜਾ ਕੁਛ ਦਿੱਤਾ ਜਾਂਦਾ ਹੈ। ਤੁਸੀਂ ਬਿਲਕੁਲ ਆਪਣੀ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ, ਹਨਾ, ਤੇ ਜ਼ੀਰੋ ਲੈਵਲ ਤੋਂ ਉੱਠ ਕੇ ਤਾਂ ਤੱਕ ਜਾਣਾ ਹੁੰਦਾ
ਹਾਂਜੀ, ਤਾਂ ਕਿ ਜਿਹੜਾ ਜੀ ਇਤਿਹਾਸ ਲੁਕਿਆ ਆ ਉਹ ਹੋਰ ਸਾਹਮਣੇ ਆ ਸਕੇ। ਇੱਕ ਹੋਰ ਗੱਲ ਆ ਜੀ, ਜਦੋਂ ਆਪਾਂ ਘਰੋਂ ਆਉਂਦੇ ਆ, ਆਪਣਾ ਇੱਥੇ ਚੀਜ਼ਾਂ ਹੀ ਇੰਨੀਆਂ ਨੇ ਇਤਿਹਾਸਕ, ਹਿਸਟੋਰੀਕਲ, ਕਿ ਆਪਣਾ ਪਿੱਛੇ ਧਿਆਨ ਹੀ ਨਹੀਂ ਜਾਂਦਾ ਹੈਗਾ।
ਸਾਹਮਣੇ ਜੀ।
ਆਪਾਂ ਉਹ ਚੀਜ਼ਾਂ ਨੂੰ ਐਕਸਪਲੋਰ ਕਰਨ 'ਚ, ਉਹਨਾਂ 'ਚ ਮਤਲਬ ਕਿ ਜਾਣਕਾਰੀ ਲੈਣ 'ਚ ਇੰਨਾ ਰੁੱਝ ਜਾਂਦੇ ਆ ਕਿ ਪਿੱਛੇ ਧਿਆਨ ਨਹੀਂ ਜਾਂਦਾ ਵੀ ਆਪਾਂ ਫੋਨ ਵੀ ਕਰਨਾ ਜਾਂ ਫੋਨ ਆਪਾਂ ਚੱਕਣਾ ਵੀ ਹੈ ਕਿਸੇ ਦਾ।
ਜੀ ਜੀ ਬਾਈ, ਜ਼ਰੂਰੀ ਮੈਂ ਕੋਈ ਸ਼ਰਤਾਂ ਰੱਖਣੀਆਂ ਚਾਹੀਦੀਆਂ ਜੀ ਵੀ ਜੇ ਵਾਕਿਆ ਹੀ ਤੁਹਾਡੇ ਵਰਗੇ ਕੋਈ ਨੇਕ ਇਰਾਦੇ ਨਾਲ ਚੱਲੇ ਨੇ
ਇਹ ਗੱਲ ਵੀ ਜ਼ਰੂਰ ਦੇਖੀ। ਹਾਂਜੀ,
ਹਾਂਜੀ।
ਤੇ ਉਹਨਾਂ ਨੂੰ ਕੁਝ ਸਹਾਇਤਾ ਜਿਹੜੀ ਪਿੱਛੋਂ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਰੋਡਾਂ ਦੇ ਉੱਤੇ ਚੱਲਣਾ, ਪੈਦਲ ਤੁਸੀਂ ਚੱਲਣਾ, ਸਾਈਕਲ ਤੇ ਚੱਲਣਾ। ਬਾਈ ਜੀ ਸੰਦੀਪ, ਤੁਸੀਂ ਉਦਣ ਗਏ ਸੀ ਹਨਾ, ਬਾਈ ਜੀ ਵੀ ਸ਼ਾਇਦ ਗਏ ਹੋਣਗੇ ਉਸ ਗੇਟ ਵੱਲ ਜਿੱਥੇ ਬਾਈ ਜੀ ਸੱਪ ਸਲੂਤੀ, ਅਜਗਰ ਵਰਗੇ ਵੱਡੇ ਵੱਡੇ ਜਿਨ੍ਹਾਂ ਥਾਵਾਂ ਤੇ ਤੁਸੀਂ ਲੰਘ ਕੇ ਉਹ ਨਿਸ਼ਾਨੀਆਂ ਜਿਹੜੀਆਂ ਸਾਂਭਦੇ ਹੋ ਹਨਾ।
ਹਾਂਜੀ। ਹਾਂਜੀ।
ਘਰ ਦੇ ਵਿੱਚ ਬਹਿ ਕੇ ਰਜਾਈ 'ਚ ਚਾਹ ਪੀਂਦਿਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਤੇ ਜਦੋਂ ਮੈਦਾਨ ਦੇ ਵਿੱਚ ਆਉਣਾ ਪੈਂਦਾ ਉਦੋਂ ਗੱਲ ਔਖੀ ਹੁੰਦੀ ਹੈ।
ਬਹੁਤ ਸੌਖੀ ਹੈ ਜੀ।
ਹਾਂਜੀ।
ਸੋ ਅਸੀਂ ਪੜ੍ਹਦੇ ਹਾਂ, ਦੁੱਖ ਆਉਂਦਾ, ਫਿਰ ਮਨੁੱਖ ਕਹਿੰਦਾ ਵੀ ਬਾਈ ਜੀ ਤੁਸੀਂ ਕੀ ਕੀਤਾ, ਆਪਣੇ ਬੱਚੇ ਕਹਿਣਗੇ ਵੀ ਫਿਰ ਤੁਸੀਂ ਕੀ ਕਰਤਾ। ਫਿਰ ਜਿੰਨਾ ਕੁ ਜੋਗਾ ਆਪਣੇ ਕੋਲ ਹੋਇਆ ਆਪਾਂ ਬਾਈ ਜੀ ਕਰਤਾ, ਕਿਉਂਕਿ ਆਪਣੇ ਕੋਈ ਚੈਨਲ ਨਹੀਂ, ਆਪਣੇ ਕੋਲ ਵੱਡੇ ਤਾਂ ਚੈਨਲ ਨਹੀਂ, ਇੱਕ ਮੋਬਾਈਲ ਤੋਂ ਤੁਸੀਂ ਸ਼ੁਰੂ ਕੀਤਾ, ਬਾਬੇ ਨੇ ਕਿਰਪਾ ਕੀਤੀ ਜੀ ਤੁਹਾਨੂੰ ਚੈਨਲਾਂ ਦੇ। ਅੱਜ ਪਰ ਸੜਕ ਤੋਂ ਸ਼ੁਰੂਆਤ ਕੀਤੀ ਆ, ਪਰ ਘਰ ਘਰ ਦੇ ਵਿੱਚ ਬੈਠੇ ਜੋ ਤੁਸੀਂ ਸਪੋਰਟ ਕਰੋਗੇ ਤੇ ਬਾਈ ਜੀ ਹੁਣੀ ਕਿੱਡੀ ਵੱਡੀ ਗੱਲ ਦੁਨੀਆ ਦੇ ਵਿੱਚ ਪੰਜਾਬੀਓ ਤੁਹਾਡੀ ਪਹੁੰਚਾ ਸਕਣਗੇ, ਤੁਹਾਡੀ ਦਸਤਾਰ ਜਿਹੜੀ ਦੁਨੀਆ ਦੇ ਵਿੱਚ ਤੁਹਾਡੀ ਮਦਦ ਦੇ ਨਾਲ ਜਿਹੜੀ ਉਹ ਜਾ ਸਕਦੀ ਹੈ। ਸੋ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਬਾਬਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀ ਸਹੀ ਤੇ ਸਟੀਕ ਜਾਣਕਾਰੀ ਦਿੱਤੀ।
ਜੀ ਜੀ ਆਪ ਜੀ ਦਾ।
ਇੱਕ ਵਾਰੀ ਫੇਰ ਤੋਂ ਧੰਨਵਾਦ। ਬਾਬਾ ਜੀ ਵੱਲੋਂ ਸੇਵਾ ਅੱਜ ਦਹੀਂ ਭੱਲਿਆਂ ਦੀ, ਸਪੈਸ਼ਲ ਥੱਲੇ ਜਾ ਕੇ ਲੈ ਕੇ ਆਏ ਨੇ ਆਪਣੇ ਵਾਸਤੇ। ਤੇ ਪਹਿਲਾਂ ਅਸੀਂ ਉੱਧਰ ਖੜੇ ਸੀ, ਬਾਬਾ ਜੀ ਕਹਿੰਦੇ ਇੱਥੋਂ ਚੱਲਦੇ ਆ, ਨਾਲੇ ਉੱਪਰ, ਨਾਲੇ ਇੱਥੋਂ ਵਿਊ ਦਿਖਦਾ ਏ ਸਾਰੇ ਗਵਾਲੀਅਰ ਦਾ।
ਇੱਥੇ ਇੱਕ ਸਟੇਸ਼ਨ ਆ ਜੀ ਨਾਲ ਹੀ।
ਤੇ ਇੱਧਰ ਸਟੇਸ਼ਨ ਆ ਸਾਹਮਣੇ, ਇਹ ਇੱਥੇ ਕੁ।
ਹਾਂ ਉਹ
ਤੇ ਆਪਾਂ ਜਾਣਾ, ਆਪਣੀ ਟ੍ਰੇਨ ਹੈਗੀ ਆ 4:30 ਵਜੇ, ਆਪਾਂ ਨਿਕਲਾਂਗੇ 3:30 ਵਜੇ ਇੱਥੋਂ। ਤੇ
ਇੱਥੋਂ ਤਾਂ ਐਂ ਲੱਗਦਾ ਜੀ ਉੱਤੋਂ ਦੀ ਘੇਰਾ 4 ਕਿਲੋਮੀਟਰ ਬਣ ਜਾਂਦਾ ਜਿਵੇਂ ਆਪਾਂ ਘੁੰਮ ਕੇ ਜਾਂਦੇ।
ਆ ਠੀਕ ਆ ਜੀ।
ਹਾਂਜੀ।
ਤੇ ਆਪਾਂ ਛਕਦੇ ਹਾਂ ਹੁਣ ਦਹੀਂ ਭੱਲੇ। ਧੰਨਵਾਦ ਬਾਬਾ ਜੀ ਪਹਿਲਾਂ ਦਾ ਤੁਹਾਡਾ ਬਹੁਤ ਬਹੁਤ ਜ਼ਿਆਦਾ।
ਨਹੀਂ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ, ਸੰਗਤ ਦਾ ਜੀ, ਜੀ ਆਇਆਂ ਨੂੰ ਜੀ।
ਇਹ ਰਾਹ ਜਾ ਰਿਹਾ ਜੀ ਸਾਸ ਬਹੂ ਟੈਂਪਲ। ਸੁਣਿਆ ਸੀਗਾ ਸਾਸ ਬਹੂ ਟੈਂਪਲ ਤੇ ਅੱਜ ਤੁਹਾਨੂੰ ਦਿਖਾਵਾਂਗੇ ਵੀ। ਤੇ ਇੱਥੇ ਦਾ ਜਿਹੜਾ ਸਾਸ ਬਹੂ ਟੈਂਪਲ ਦਾ ਹਿਸਟਰੀ ਆ, ਇਤਿਹਾਸ ਆ, ਉਹ ਮੈਂ ਪਿੱਛੇ ਸਿਕਿਉਰਿਟੀ ਗਾਰਡ ਤੋਂ ਪੁੱਛਿਆ ਸੀਗਾ। ਉਹ ਕਹਿੰਦੇ ਵੀ ਰਾਜਾ ਮਾਨ ਸਿੰਘ ਸੀ ਜਿਹੜੇ, ਉਹਨਾਂ ਦੀ ਮਾਂ ਸੀ ਤੇ ਉਹਨਾਂ ਦੀ ਫੈਮਿਲੀ ਨਾਲ ਜੁੜਿਆ ਹੋਇਆ ਇਹ ਮੰਦਿਰ ਆ। ਬਾਕੀ ਉਹਨਾਂ ਨਾਲ ਜਿਹੜਾ ਇਤਿਹਾਸ ਕਿਵੇਂ ਜੁੜਿਆ ਹੋਇਆ, ਆਪਾਂ ਜਿਹੜੀ ਇਹ ਜਾਣਕਾਰੀ ਹੈ, ਇਹ ਆਪਾਂ ਨੂੰ ਮੰਦਿਰ ਤੋਂ ਜਾਣ ਤੋਂ ਬਾਅਦ ਹੀ ਪਤਾ ਲੱਗੂਗੀ। ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸਾਸ ਬਹੂ ਟੈਂਪਲ। ਆਖਰਕਾਰ ਆਪਾਂ ਨਾ ਪਹੁੰਚ ਹੀ ਗਏ। ਸਵੇਰ ਦਾ ਰੌਲਾ ਪਾਇਆ ਸੀ ਵੀ ਆਪਾਂ ਸਾਸ ਬਹੂ ਟੈਂਪਲ ਜਾਣਾ ਵਾ, ਤੁਹਾਨੂੰ ਦਿਖਾਉਣਾ ਵਾ। ਉਧਰ ਹੀ ਟਾਈਮ ਆਪਣਾ ਪਿੱਛੇ ਕਾਫੀ ਲੱਗ ਗਿਆ, ਉੱਥੇ ਖੜ ਗਏ ਸੀ ਬਾਬਾ ਜੀ ਕੋਲੇ। ਤੇ ਇਹ ਜੀ ਕੋਲੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਆ ਕਿਲੇ ਦੇ ਸਾਸ ਬਹੂ ਟੈਂਪਲ। ਤੇ ਇਹਦਾ ਇਤਿਹਾਸ ਆ, ਤੁਹਾਨੂੰ ਆਪਾਂ ਅੰਦਰ ਜਾ ਕੇ ਦੱਸਦੇ ਹਾਂ। ਕਈ ਵਾਰ ਯਾਰ ਨਾ ਆਪਾਂ ਤਕਨੀਕੀ ਖਰਾਬੀਆਂ ਆਉਂਦੀਆਂ ਨੇ, ਆਪਾਂ ਕਹਿੰਦੇ ਆ ਯਾਰ ਵੀਡੀਓ ਬਣਾਉਣੀ ਬਿਲਕੁਲ ਸੌਖੀ ਨਹੀਂ ਹੈਗੀ। ਆਹ ਦੇਖੋ ਕੀ ਹਾਲ ਹੋਇਆ ਪਿਆ, ਗਰਮ ਹੋਇਆ ਪਿਆ, ਟੈਂਪਰੇਚਰ ਚੱਕਿਆ ਪਿਆ। ਕਿਉਂ ਚੱਕਿਆ? ਕਿਉਂਕਿ ਇੱਕ ਤਾਂ ਕੈਮਰਾ ਔਨ ਸੀ ਉਹਦਾ, ਉੱਪਰ ਦੀ ਗਰਮੀ ਇੰਨੀ ਜ਼ਿਆਦਾ, ਧੁੱਪ, ਤੇ ਉਹਦੇ ਕਰਕੇ ਹੁਣ ਇਹ ਰੁਮਾਲ ਗਿੱਲਾ ਕੀਤਾ ਸੰਦੀਪ ਨੇ ਤੇ ਉਹਦੇ ਨਾਲ ਫੋਨ ਨੂੰ ਠੰਡਾ ਕਰ ਰਿਹਾ ਜਵਾਨ। ਤੇ ਫੇਰ ਆਪਾਂ ਇਹਦੀ ਵੀਡੀਓ ਬਣਾਉਣ ਜੋਗਾ ਹੋਊਗਾ। ਸਾਸ ਬਹੂ ਟੈਂਪਲ, ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ, ਆਪਾਂ ਸਾਸ ਬਹੂ ਦਾ ਮੰਦਿਰ ਉੱਥੇ ਪਹੁੰਚ ਗਏ ਤੇ ਇਹਦਾ ਕੀ ਇਤਿਹਾਸ ਆ ਉਹ ਤੁਹਾਨੂੰ ਦੱਸਦੇ ਆ। ਇੱਥੇ ਦਾ ਇਤਿਹਾਸ, ਉਹ ਇਤਿਹਾਸ ਇਦਾਂ, ਇੱਥੇ ਨਾ ਦੋ ਟੈਂਪਲ ਨੇ, ਜਿਵੇਂ ਤੁਸੀਂ ਆ ਮੇਰੇ ਮਗਰ ਦੇਖਦੇ ਹੋ। ਇੱਕ ਆਹ ਟੈਂਪਲ ਹੋ ਗਿਆ, ਜਿਹੜਾ ਇਹ ਟੈਂਪਲ ਆ ਇਹ ਸਾਸ ਦਾ ਟੈਂਪਲ ਆ, ਮਤਲਬ ਕਿ ਸੱਸ ਦਾ। ਜਿਹੜਾ ਉਹ ਟੈਂਪਲ ਦਿਖ ਰਿਹਾ ਛੋਟਾ, ਉਹ ਬਹੂ, ਮਤਲਬ ਕਿ ਨੂੰਹ ਦਾ। ਤੇ ਇਹਦਾ ਇਤਿਹਾਸ ਇਦਾਂ, ਇਹਦਾ ਜਿਹੜਾ ਹੋਇਆ ਸੀਗਾ, ਬਣਵਾਇਆ ਗਿਆ ਸੀ, ਉਹ ਸੀ ਰਾਜਾ ਰਤਨਪਾਲ ਸੀ, 1093 ਈਸਵੀ ਤਕਰੀਬਨ, ਜਿਹੜੀ ਉਦੋਂ 11ਵੀਂ ਸਦੀ ਸੀਗੀ, ਉਦੋਂ ਇਹ ਬਣਵਾਇਆ ਗਿਆ ਸੀਗਾ। ਤੇ ਇਹ ਰਾਜਾ ਮਾਨ ਸਿੰਘ ਸੀ ਜਿਹੜਾ, ਰਾਜਾ ਮਾਨ ਸਿੰਘ ਦੀ ਮਾਂ ਸੀਗੀ, ਉਹ ਵਿਸ਼ਨੂੰ ਦੀ ਭਗਤ ਸੀਗੀ ਉਦੋਂ, ਵਿਸ਼ਨੂੰ ਭਗਵਾਨ ਦੀ। ਜਿਹੜੀ ਉਹਦੀ ਬਹੂ ਆ ਗਿਆ, ਉਹਦੀ ਘਰ ਵਾਲੀ ਸੀਗੀ, ਮਤਲਬ ਕਿ ਨੂੰਹ ਸੀਗੀ, ਤੇ ਉਹ ਸੀਗੀ ਸ਼ਿਵ ਉਪਾਸਕ ਸੀਗੀ। ਤੇ ਉਹਨੂੰ ਮੁੱਖ ਰੱਖ ਕੇ ਜਿਹੜਾ ਇਹ ਦੋਨਾਂ ਦਾ ਅਲੱਗ-ਅਲੱਗ ਮੰਦਿਰ ਜਿਹੜੀ ਆ ਉਸਾਰੀ ਕਰਵਾਈ ਗਈ ਸੀ। ਬਾਕੀ ਆਪਾਂ ਜਿਹੜਾ ਹੋਰ ਇਤਿਹਾਸ ਆ ਉਹ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਇੱਕ ਗੱਲ ਹੋਰ ਪਤਾ ਲੱਗੀ ਆ ਸਾਨੂੰ, ਗਾਈਡ ਨੇ ਦੱਸੀ ਆ ਇੱਥੇ, ਸਿਕਿਉਰਿਟੀ ਗਾਰਡ ਨੇ ਸੌਰੀ। ਉਹ ਕਹਿੰਦੇ ਵੀ ਇੱਥੇ ਜਿਹੜੇ ਆ ਉੱਪਰਲਾ ਹਿੱਸਾ ਇਹਦਾ ਮੰਦਿਰ ਦਾ, ਇਹ ਸੱਸ ਵਾਲਾ ਮੰਦਿਰ ਆ ਜਿਹੜਾ ਸੱਸ ਦਾ, ਇਹਦੇ ਉੱਪਰਲੇ ਪਾਸੇ ਤਕਰੀਬਨ ਇਹ ਇੱਥੇ ਕੁ ਜਾ ਕੇ ਗਣੇਸ਼ ਭਗਵਾਨ ਜੀ ਦੀ ਆ ਉਹ ਮੂਰਤੀ ਆ ਜਿਹੜੀ, ਉਹਦੀ ਚਿੱਤਰਕਾਰੀ ਕੀਤੀ ਗਈ ਆ ਉਹਦੇ ਆ ਵਿੱਚ। ਤੁਸੀਂ ਦੇਖ ਸਕਦੇ ਹੋ ਜਿਹੜੇ ਆਲੇ ਦੁਆਲੇ ਨੇ, ਇਹ ਵੀ ਦੇਵੀ ਦੇਵਤੇ ਨੇ, ਉਹਨਾਂ ਦੀ ਜਿਹੜੀ ਆ ਮੂਰਤੀਆਂ ਬਣਾਈਆਂ ਗਈਆਂ ਨੇ ਛੋਟੀਆਂ ਛੋਟੀਆਂ। ਥੋੜਾ ਆਪਾਂ ਆਰਕੀਟੈਕਚਰ ਇੱਥੇ ਅੰਦਰ ਜਾ ਕੇ ਦੇਖਦੇ ਆਂ ਵੀ ਅੰਦਰ ਕਿਵੇਂ ਦਾ ਮਾਹੌਲ ਆ, ਹੋਰ ਕੋਈ ਜੇ ਆਪਾਂ ਨੂੰ ਕੋਈ ਗੱਲਬਾਤ ਇੱਥੇ ਦੇਖਣ ਨੂੰ ਮਿਲਦੀ ਆ। ਤੇ ਇਦਾਂ ਦੀ ਇਹਦੀ ਐਂਟਰੀ ਆ ਅੰਦਰ, ਇੰਨਾ ਕੁ ਇਹਦਾ ਦਰਵਾਜ਼ਾ ਆ, ਗੇਟ ਆਹ ਵਾਲਾ, ਤੇ ਵਿੱਚ ਇਦਾਂ ਬਣਾਇਆ ਗਿਆ ਹਰੇ।
ਐ ਚਿੱਤਰਕਾਰੀ ਕੀਤੀ ਗਈ ਆ ਵਿਚਾਲੇ, ਤੇ ਇਹਦੇ ਕਾਫੀ ਉਚਾਈ ਤੇ ਤੁਹਾਨੂੰ ਚੜ੍ਹ ਕੇ ਐਂ ਅੰਦਰ ਆਉਣਾ ਪੈਣਾ ਵਾ। ਇੱਧਰ ਇਹ ਵੱਡਾ ਵਾ ਜਿਹੜਾ ਸੱਸ ਦਾ ਮੰਦਿਰ ਸੀਗਾ, ਕਿਉਂਕਿ ਉਹ ਜਿਹੜੀ ਸੀਗੀ ਵਿਸ਼ਨੂੰ ਦੀ ਭਗਤ ਸੀਗੀ, ਤਾਂ ਕਰਕੇ ਉਹਦਾ ਮੰਦਿਰ ਇਹ ਅਲੱਗ ਬਣਾਇਆ ਗਿਆ। ਤੇ ਉਹਦੀ ਜਿਹੜੀ ਬਹੂ ਸੀਗੀ, ਮਾਨ ਸਿੰਘ ਦੀ ਘਰ ਵਾਲੀ ਸੀ, ਉਹਦਾ ਜਿਹੜਾ ਮੰਦਿਰ ਆ ਉਹ ਅਲੱਗ ਤੋਂ ਬਣਵਾਇਆ ਗਿਆ। भैया, यहाँ क्या था?
इसी में मूर्ति रखी गई थी।
मूर्ति रखी गई थी। अच्छा, वो कहाँ गई अब?
इसको गर्भगृह कहते हैं।
क्या क्रिया?
गर्भगृह।
गर्भ क्रिया।
जो कि मूर्ति इसमें अंदर रखी जाती थी, उसी की पूजा होती थी।
ठीक है जी।
इसको सहस्त्र बाहु नाम से जाना जाता है।
ठीक है।
और लोकल भाषा में सास बहू कर दिया।
ठीक है, वो मूर्ति अब कहाँ गई?
ये औरंगजेब के टाइम में सारी मूर्तियाँ थी जो कि दीवार में चिपकी हुई आप देख सकते हो।
हाँ, जैसे ये है।
ये देखिए आप, ये सारे चेहरे वेहरे तोड़ दिए गए थे सब औरंगजेब के टाइम में ये तोड़ दिए गए थे। उसके बाद में उन्होंने कहाँ दफना दी, क्या फेंक दी, पता नहीं।
ठीक है, उसके बाद मिली नहीं मूर्तियाँ?
नहीं।
ठीक है, पहले यहाँ थी सहस्त्र बहू, बाद में सास बहू हो गया मंदिर का नाम। ये इसीलिए अलग अलग बने मंदिर क्योंकि वो विष्णु भक्त थी, ये विष्णु भक्त थी, वो शिव की उपासक थी। ठीक है, ਧੰਨਵਾਦ ਜੀ। ਤੇ ਇਹਨਾਂ ਦੇ ਬਾਈ ਦੇ ਦੱਸਣ ਮੁਤਾਬਕ ਇੱਥੇ ਨਾ ਮੂਰਤੀਆਂ ਸੀਗੀਆਂ। ਅੰਦਰ ਆਪਾਂ ਨਹੀਂ ਜਾਣਾ, ਅੰਦਰੋਂ ਸਮੈਲ ਜੀ ਕਾਫੀ ਜਿਵੇਂ ਆ ਰਹੀ ਆ ਤੇ ਅੰਦਰ ਆਵਾਜ਼ ਵੀ ਬਹੁਤ ਆ ਰਹੀ ਆ। ਤੇ ਚਮਚੜਿੱਕਾਂ ਚਮਗਿੱਦੜਾ ਦੇਖੋ ਤੁਸੀਂ ਸਾਹਮਣੇ, ਇੰਨੇ ਕੁ ਜ਼ਿਆਦਾ ਨੇ ਨਾ, ਭਰਿਆ ਪਿਆ, ਤਕਰੀਬਨ 100-150 ਅੰਦਰ ਚਮਚੜਿੱਕਾਂ ਹੋਣਗੀਆਂ, ਆਵਾਜ਼ਾਂ ਤੁਹਾਨੂੰ ਆਉਂਦੀਆਂ ਹੋਣਗੀਆਂ ਅੰਦਰ। ਤੇ ਆਪਾਂ ਹੁਣ ਚੱਲਦੇ ਆਂ ਉਧਰ ਜਿਹੜਾ ਦੂਜਾ ਮੰਦਿਰ ਆ, ਬਹੂ ਵਾਲਾ ਮੰਦਿਰ, ਮਤਲਬ ਕਿ ਰਾਜਾ ਮਾਨ ਸਿੰਘ ਦੀ ਜਿਹੜੀ ਘਰ ਵਾਲੀ ਸੀ ਉਹਨਾਂ ਦੇ ਮੰਦਿਰ 'ਚ ਆਪਾਂ ਹੁਣ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਦਿੰਨੇ ਆ ਜਾ ਕੇ। ਤੇ ਸੰਦੀਪ ਸਿੰਘ ਵੀ ਉਹ ਸਾਹਮਣੇ ਫਿਰਦਾ ਜਾਣਕਾਰੀ ਦਿੰਦਾ ਹੋਇਆ, ਤੇ ਆਪਾਂ ਵੀ ਹੁਣ ਚੱਲਦੇ ਆ ਉਧਰ। ਇਹ ਮੰਦਿਰ ਛੋਟਾ ਵਾ ਕਿਉਂਕਿ ਇਹ ਉਹ ਕਹਿੰਦੇ ਵੀ ਅਲੱਗ ਤੋਂ ਬਣਾਇਆ ਗਿਆ, ਕਿਉਂਕਿ ਉਹ ਅਲੱਗ ਭਗਤ ਸੀ, ਇਹ ਅਲੱਗ ਭਗਤ ਸੀ। ਆ ਤੁਸੀਂ ਦੇਖਿਓ ਆਕਾਰ 'ਚ ਵੀ ਇਹ ਵੱਡਾ ਜਿਹੜਾ ਮੰਦਿਰ ਆ ਤੇ ਜਿਹੜਾ ਇਹ ਮੰਦਿਰ ਆ ਇਹ ਆਕਾਰ 'ਚ ਵੀ ਛੋਟਾ ਵਾ। ਇਹ ਨਾਲ ਹੀ ਬਿਲਕੁਲ ਇੱਕ ਦੂਜੀ ਉਚਾਈ ਤੇ ਬਣਾਇਆ ਗਿਆ ਵਾ। ਤੇ ਆਪਾਂ ਇਹ ਮੰਦਿਰ 'ਚ ਵੀ ਦੇਖਦੇ ਹਾਂ ਕਿ ਇੱਥੇ ਵੀ ਕੋਈ ਮੂਰਤੀਆਂ ਸੀ ਜਿਹੜੀਆਂ ਉਸ ਤੋਂ ਬਾਅਦ ਤੋੜ ਦਿੱਤੀਆਂ ਗਈਆਂ ਸੀ। ਜਿਵੇਂ ਕਿ ਉਹ ਬਾਈ ਨੇ ਦੱਸਿਆ, ਜਿਹੜੀ ਕੰਧਾਂ ਤੇ ਚਿੱਤਰਕਾਰੀ ਕੀਤੀ ਗਈ ਆ ਉਸ ਵੇਲੇ, ਉਹ ਮਤਲਬ ਜਿਹੜਾ ਮੁਗਲ ਸ਼ਾਸਕ ਸੀ ਉਹਨੇ ਉਹਦੇ ਮੂੰਹ ਮਤਲਬ ਕਿ ਸਾਰੇ ਤੋੜਤੇ ਸੀਗੇ ਮੂਰਤੀਆਂ ਦੇ, ਕੋਈ ਪਤਾ ਨਹੀਂ ਲੱਗਿਆ। ਆਹ ਜਿਵੇਂ ਦੇਖਿਆ ਤੁਸੀਂ, ਆਹ ਦੇਖੋ ਇਹਨਾਂ ਦਾ ਜਿਵੇਂ ਆ ਮੂਰਤੀਆਂ, ਇਹਨਾਂ ਦੇ ਮੂੰਹ ਤੋੜੇ ਪਏ ਨੇ ਜਾਣਬੁੱਝ ਕੇ। ਤੇ ਇਦਾਂ ਦਾ ਕੁਛ ਇਹਦੀ ਦਿੱਖ ਦਿਖਦੀ ਆ, ਆਰਕੀਟੈਕਚਰ ਆ, ਉੱਪਰ ਆਹ ਹਿਸਾਬ ਕਿਤਾਬ ਆ ਤੇ ਵਿਚਾਲੇ ਇਦਾਂ ਇੱਕ ਥੜਾ ਬਣਿਆ ਹੋਇਆ।
ਤੇ ਇੰਨਾ ਕੁ ਇਹ ਮੰਦਿਰ ਦਾ ਇਤਿਹਾਸ ਆ। ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਇਹਨੂੰ ਸਹਸਤਰ ਬਹੂ ਮੰਦਿਰ ਪਹਿਲਾਂ ਕਿਹਾ ਜਾਂਦਾ ਸੀ ਤੇ ਬਾਅਦ ਵਿੱਚ ਇਹਦਾ ਨਾਮ ਸੱਸ ਬਹੂ ਮੰਦਿਰ ਪੈ ਗਿਆ। ਤੇ ਆਪਾਂ ਹੁਣ ਚੱਲਦੇ ਹਾਂ ਵਾਪਸੀ, ਕਿਉਂਕਿ ਆਪਾਂ ਇਸ ਤੋਂ ਬਾਅਦ ਆਪਣੀ ਟ੍ਰੇਨ ਆ 4:30 ਵਜੇ ਇੱਥੋਂ ਗਵਾਲੀਅਰ ਤੋਂ ਨਵੀਂ ਦਿੱਲੀ, ਨਵੀਂ ਦਿੱਲੀ ਤੋਂ ਫਿਰ ਆਪਣੀ ਰਾਤ ਨੂੰ ਤਕਰੀਬਨ ਅੱਧੀ ਰਾਤ ਤੋਂ ਬਾਅਦ ਲੁਧਿਆਣੇ ਦੀ ਟ੍ਰੇਨ ਆ। ਤੇ ਇੱਥੋਂ ਚੱਲਦੇ ਹੁਣ ਆਪਾਂ ਗੁਰਦੁਆਰਾ ਸਾਹਿਬ, ਬੈਗ ਚੱਕਣਾ ਤੇ ਉਸ ਤੋਂ ਬਾਅਦ ਆਪਾਂ ਸੰਦੀਪ ਤੇ ਹਰਪਾਲ ਤੇ ਬਾਬਾ ਜੀ ਉਹਨਾਂ ਤੋਂ ਲੈਂਦੇ ਆ ਇਜਾਜ਼ਤ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਵੀ ਉਹਨਾਂ ਨੇ ਸੇਵਾ ਬਖਸ਼ੀ, ਜੋ ਵੀ ਉਹਨਾਂ ਨੇ ਨੌਲੇਜ ਦਿੱਤੀ, ਜਾਣਕਾਰੀ ਦਿੱਤੀ, ਇਤਿਹਾਸ ਦੱਸਿਆ, ਉਸ ਲਈ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗੇ ਆਪਾਂ। ਇੱਕ ਵਾਰੀ ਇੱਥੋਂ ਫੇਰ ਤੁਸੀਂ ਦੇਖ ਲਓ ਗਵਾਲੀਅਰ ਸ਼ਹਿਰ ਦਾ ਝਾਕਾ ਵਾਕਾ। ਹਾਂਜੀ, ਆਪਾਂ ਇੱਥੋਂ ਵਾਪਸੀ ਕਰਤੀ ਸੀਗੀ ਗੁਰਦੁਆਰਾ ਬੰਦੀ ਛੋੜ ਸਾਹਿਬ ਗਵਾਲੀਅਰ ਤੋਂ, ਤੇ
ਹੈਲੋ, ਇੱਧਰ ਆ ਜਾ ਬਾਹਰ ਚੱਲੀਏ ਉਧਰ।
ਸੰਦੀਪ ਹੁਣਾਂ ਨੂੰ ਆਪਾਂ ਜਾਂਦੀ ਵਾਰੀ ਮਿਲ ਰਹੇ ਹਾਂ। ਤੇ ਆਪਣੀ ਟ੍ਰੇਨ ਆ 4:30 ਵਜੇ ਪੰਜਾਬ ਨੂੰ, ਸੌਰੀ ਦਿੱਲੀ ਨੂੰ ਆ, ਦਿੱਲੀ ਤੋਂ ਫਿਰ ਆਪਣੀ ਲੁਧਿਆਣੇ ਦੀ ਹੋਊਗੀ। ਤੇ ਇੱਥੋਂ ਆਪਣਾ ਮੈਨੂੰ ਲੱਗਦਾ ਸਵਾ ਕੁ ਘੰਟਾ ਰਹਿ ਗਿਆ ਆਪਣਾ। ਤੇ ਬਾਕੀ ਸਪੋਰਟ ਕਰਿਆ ਕਰੋ ਵੀਰਾਂ ਨੂੰ, ਇਹਨਾਂ ਨੇ ਅਗਲਾ ਟੂਰ ਆਲ ਇੰਡੀਆ ਟੂਰ ਕਰਨਾ ਵਾ ਤੇ ਇਹ ਤੋਂ ਬਾਅਦ ਇਹਨਾਂ ਨੇ ਜਾਣਾ ਹਜੂਰ ਸਾਹਿਬ। ਤੁਸੀਂ ਅਕਸਰ ਵੀਡੀਓ ਦੇਖਦੇ ਰਹਿੰਦੇ ਹੋ, ਜਿਹਨਾਂ ਨੇ ਨਹੀਂ ਵੀ ਦੇਖੀ, ਸੰਦੀਪ ਦਾ ਸਫਰਨਾਮਾ ਚੈਨਲ ਆ, ਜਰੂਰ ਸਰਚ ਕਰਕੇ ਤੇ ਇਹਨਾਂ ਨੂੰ ਸਪੋਰਟ ਕਰਿਓ ਤੇ ਜਰੂਰ ਵੀਡੀਓ ਦੇਖਿਓ ਜਾ ਕੇ। ਹਾਂਜੀ ਸੰਦੀਪ ਜੀ, ਕੀ ਕਹਿਣਾ ਜੀ?
ਆਪਣੇ ਵੱਲੋਂ ਤਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਜੋ ਬਾਈ ਦੇ ਆਈਡੀ ਤੇ ਆਪਣਾ ਚਿਹਰਾ ਦੇਖ ਰਹੇ ਹੋ। ਤੇ ਦੂਜੀ ਗੱਲ, ਬਾਈ ਨੂੰ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਵੱਧ ਤੋਂ ਵੱਧ ਹੋ ਸਕੇ ਤਾਂ ਜਿਵੇਂ ਬਾਈ ਕਹਿੰਦਾ ਹੁੰਦਾ ਗਰੁੱਪਾਂ ਦੇ ਵਿੱਚ ਸਾਂਝਾ ਕਰ ਦਿਆ ਕਰੋ, ਦੇਖਣਾ ਨਾ ਦੇਖਣਾ ਅਗਲੇ ਦੀ ਮਰਜ਼ੀ ਆ, ਪਰ ਆਪਣਾ ਇੱਕ ਛੋਟਾ ਜਿਹਾ ਫਰਜ਼ ਬਣਦਾ ਵੀ ਵੀਡੀਓ ਸਾਂਝੀ ਕਰ ਦਿਆ ਕਰੋ। ਉਹਦੇ ਨਾਲ ਕੀ ਹੁੰਦਾ ਕਿ ਜੇ ਅਗਲਾ ਆਪਣੇ ਨਾਲ ਜੁੜਦਾ ਤੇ ਇਤਿਹਾਸ ਸਾਂਝਾ ਹੁੰਦਾ ਤੇ ਉਹਦੇ ਨਾਲ ਥੋੜ੍ਹਾ ਜਿਹਾ ਹੋਰ ਆਪਾਂ ਨੂੰ ਇੱਕ ਬੋਡੀ 'ਚ ਆਪਣੇ ਐਨਰਜੀ ਆਉਂਦੀ ਹੈ ਵੀ ਕੋਈ ਲਾਈਕ ਕਮੈਂਟ ਕਰਦਾ ਉਹਦੇ ਨਾਲ ਆਪਣੇ ਹੋਰ।
ਹਾਂ, ਕੌਨਫੀਡੈਂਸ ਮਿਲਦਾ।
ਤੇ ਇੰਨਾ ਕਹਿਣਾ ਚਾਹੂੰਗਾ ਤੇ ਬਾਕੀ ਬਾਈ ਨੇ ਤੁਹਾਡੇ ਨਾਲ ਗੱਲ ਸਾਰੀ ਸਾਂਝੀ ਕਰ ਹੀ ਦਿੱਤੀ ਆ।
ਠੀਕ ਆ ਜੀ, ਮਿਲਦੇ ਆ ਜੇ ਕਿਤੇ ਅਗਲੀ ਵਾਰੀ ਕਿਤੇ ਮੇਰਾ ਪ੍ਰੋਗਰਾਮ ਬਣਿਆ ਹਜੂਰ ਸਾਹਿਬ ਦਾ, ਇਹਨਾਂ ਨੇ ਉਹ ਯਾਤਰਾ ਤੇ ਜਾਣਾ, ਪਰ ਮੇਲੇ ਗੇਲੇ ਨੇ, ਜੇ ਕਦੇ ਹੋ ਗਏ ਤਾਂ ਜ਼ਰੂਰ ਮਿਲਾਂਗੇ।
ਤੇ ਇਹ ਇੱਕ ਹੀ ਕਿੱਤੇ ਦੇ ਬੰਦੇ ਆ, ਕਿਤੇ ਨਾ ਕਿਤੇ ਤਾਂ ਉਹਦੇ ਕਹਿੰਦਾ ਕਿਤੇ ਨਾ ਕਿਤੇ ਟੂਰ ਸਾਂਝਾ ਹੁੰਦਾ ਹੀ ਰਹੂਗਾ ਤੇ ਉਹ ਕਿਤੇ ਨਾ ਕਿਤੇ ਫੇਰ ਆਪਾਂ ਰੋਡਾਂ ਤੇ ਸਾਂਝੇ ਹੁੰਦੇ ਰਵਾਂਗੇ। ਤੇ ਇਹ ਗੱਲਬਾਤ ਹੈ। ਤੇ ਬਾਈ ਹੁਣ ਕਹਿੰਦਾ ਸੀ ਆਪਾਂ ਅਸੀਂ ਤਾਂ ਕਹਿੰਦੇ ਸੀ ਅੱਜ ਰੁਕ, ਬਿੱਟੂ ਬਾਈ ਨਿਸ਼ੂ ਬਾਈ ਆਈ ਜਾਂਦਾ ਆਪਣੇ ਤੇ
ਹਾਂ, ਬਿੱਟੂ ਬਾਣੀ ਉਹਨਾਂ ਬਿੱਟੂ ਨਹੀਂ ਗਏ ਸੀ, ਉਹਨਾਂ ਦਾ ਕੋਈ ਕੰਮ ਸੀਗਾ, ਪੰਜਾਬ ਗਏ ਸੀ, ਉਹ ਆ ਰਹੇ ਨੇ ਸ਼ਾਮ ਤੱਕ ਆ ਜਾਣਾ, ਜਦ ਨੂੰ ਆਪਣੀ ਟ੍ਰੇਨ ਆ, ਤੇ ਨਹੀਂ ਆਪਾਂ ਉਹਨਾਂ ਨੂੰ ਮਿਲ ਜਾਣਾ ਜੀ।
ਹਾਂ ਹਾਂਜੀ ਹਾਂਜੀ
ਚਲੋ ਕਿਤੇ ਫੇਰ ਮੇਲੇ ਗੇਲੇ ਹੋ ਜਾਣਗੇ।
ਜ਼ਰੂਰ ਮਿਲਦੇ ਰਵਾਂਗੇ, ਰਾਹ ਇੱਕ ਹੀ ਆਪਣੇ ਇੱਕ ਹੀ ਕੀਤਾ ਤੇ ਕਿਤੇ ਨਾ ਕਿਤੇ ਟੂਰ ਨਿਕਲਿਆ ਤੇ ਜ਼ਰੂਰ ਮਿਲਾਂਗੇ।
ਹਾਂਜੀ, ਬਿਲਕੁਲ ਬਿਲਕੁਲ। ਤਾਂ ਠੀਕ ਆ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਤੱਕ। ਤੇ ਆਪਣੀ ਆਪਾਂ ਚੱਲਦੇ ਹੁਣ ਰੇਲਵੇ ਸਟੇਸ਼ਨ ਤੇ ਆਪਣੀ ਟ੍ਰੇਨ ਆ 4:30 ਵਜੇ ਤੋਂ ਗਵਾਲੀਅਰ ਤੋਂ ਨਵੀਂ ਦਿੱਲੀ। ਬਾਬਾ ਜੀ ਦਾ ਧੰਨਵਾਦ, ਛੱਡਣ ਚੱਲੇ ਸੀ ਆਪਾਂ ਨੂੰ ਥੱਲੇ ਤੱਕ ਤੇ ਉੱਥੇ ਆਟੋ ਮਿਲ ਜਾਣਗੇ। ਬਾਬਾ ਜੀ ਕਹਿੰਦੇ ਚਲੋ ਮੈਂ ਛੱਡਿਆ ਆਉਣਾ, ਆਪਣਾ 1 ਘੰਟਾ ਰਹਿ ਗਿਆ ਸੀਗਾ। ਬਾਬਾ ਜੀ ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਧੰਨਵਾਦ, ਮਤਲਬ ਕਿ ਸ਼ਬਦ ਹੀ ਨਹੀਂ ਹੈਗੇ ਕੋਈ ਵੀ ਕਹੀਏ ਤਾਂ ਕਹੀਏ ਕੀ।
ਜੀ ਆਇਆਂ ਨੂੰ ਜੀ। ਨਹੀਂ, ਹਾਂਜੀ, ਸੰਗਤ ਦਾ ਜੀ, ਸੰਗਤ ਦਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਠੀਕ ਆ ਜੀ ਹਰਪਾਲ ਜੀ, ਹਰਪਾਲ ਬਾਈ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਆ ਗਿਆ ਜੀ।
ਫੌਜੀ ਬਾਈ, 1 ਮਿੰਟ ਦੋਗੇ? ਮੈਂ ਫੌਜੀ ਬਾਈ, 1 ਮਿੰਟ, 1 ਮਿੰਟ, ਮੈਂ ਥੋੜਾ ਬਲੌਗ ਬਣਾਉਣਾ।
ਹਾਂਜੀ ਹਾਂਜੀ ਹਾਂਜੀ,
ਅੱਜ ਵਾਪਸ ਤੇ ਬਾਈ ਸਤਿ ਸ੍ਰੀ ਅਕਾਲ ਬਾਈ ਫਿਰ, ਤੇ ਮਿਲਦੇ ਆ ਕਦੇ ਫੇਰ ਕਿਸੇ ਵੀ ਰਾਹਾਂ ਤੇ ਮੇਲ ਹੋਇਆ ਤਾਂ ਆਪਾਂ।
ਸਤਿ ਸ੍ਰੀ ਅਕਾਲ ਜੀ, ਧੰਨਵਾਦ। ਜ਼ਰੂਰ ਜ਼ਰੂਰ, ਹੋ ਸਕਦਾ ਜਲਦੀ ਮਿਲ ਜੀਏ, ਹੋ ਸਕਦਾ ਸਾਲ ਨਾ ਮਿਲੀਏ, ਹਾਂ ਪਰ ਮਿਲਾਂਗੇ ਜ਼ਰੂਰ।
ਹਾਂ ਬਾਈ, ਤੇ ਜ਼ਰੂਰ ਬਾਈ ਜ਼ਰੂਰ, ਆਪਾਂ ਲੁਧਿਆਣੇ ਵੀ ਆਵਾਂਗੇ ਤੇ ਘਰੇ ਵੀ ਆ ਕੇ ਜਾਵਾਂਗੇ ਨਾ ਜੀ।
ਮੈਂ ਕਹਿੰਦਾ ਅੱਧੀ ਰਾਤ ਨੂੰ, ਅੱਧੀ ਰਾਤ ਨੂੰ।
ਬਾਬਾ ਜੀ ਫੇਰ ਆ ਗਏ ਵੀ ਭਾਈ ਮੁੰਡੇ ਨੂੰ ਛੱਡ ਆਈਏ।
ਧੰਨਵਾਦ ਜੀ। ਚਲੋ ਜੀ।
ਬਾਬਾ ਜੀ ਦਾ ਪਿਆਰ ਵੀ ਬਹੁਤ ਆ ਨਾ।
ਇਹ ਭਾਈ ਉਹੀ ਟ੍ਰੇਨ ਆ ਜਿਹੜੀ ਆਪਾਂ ਆਉਂਦੇ ਹੋਏ ਆਏ ਸੀਗੇ। ਹੋਰ ਤਾਂ ਆਪਾਂ ਨੂੰ ਮਿਲਿਆ ਨਹੀਂ ਕੁਛ, ਆ ਛੋਲੇ ਮਿਲੇ ਨੇ ਕਾਲੇ ਖਾਣ ਨੂੰ। ਨਵੀਂ ਦਿੱਲੀ ਆ ਗਏ ਆਪਾਂ, ਆਪਣੇ ਕੋਲੇ ਹੁਣ ਟਾਈਮ ਹੈਗਾ ਰੋਟੀ ਖਾ ਕੇ ਆਈਏ ਬਾਹਰ। ਆਪਾਂ ਰੋਟੀ ਖਾਣ ਬਾਹਰ ਆ ਗਏ ਕਿਉਂਕਿ ਆਪਣੇ ਕੋਲੇ 4-5 ਘੰਟੇ ਨੇ, ਆਪਣੀ ਸਵੇਰੇ 4:30 ਟ੍ਰੇਨ ਆ। ਆਪਾਂ ਇੱਕ ਦਾਲ ਮੰਗਾਈ ਆ ਤੇ ਨਾਲ ਮੰਗਾਏ ਨੇ ਜੀ 3 ਫੁਲਕੇ।
ਮੈਂ ਇੱਥੇ ਬੈਂਚ ਜਿਹੇ 'ਤੇ ਪੈ ਗਿਆ ਸੀ ਰਾਤ, ਮੈਨੂੰ ਲੱਗਿਆ ਕਿਤੇ ਆਪਣੀ ਟ੍ਰੇਨ ਆ ਗਈ, ਪਰ ਹਜੇ ਤਾਂ ਵੱਜਿਆ 1:30 ਆ। 1:30 ਤੋਂ ਬਾਅਦ ਬਈ 4:30 ਕਦੋਂ ਹੋ ਗਏ ਪਤਾ ਨਹੀਂ ਲੱਗਿਆ, ਤੇ ਹੁਣ ਆਈ ਆ ਆਪਣੀ ਟ੍ਰੇਨ ਜਿਹੜੀ ਆ। ਤੇ ਡੱਬਾ ਆਪਣਾ ਮੈਨੂੰ ਲੱਗਦਾ ਵਿਚਾਲੇ ਜਿਹੇ ਜਾ ਕੇ ਆ। ਲੁਧਿਆਣਾ ਆ ਚੁੱਕਿਆ, ਮਿੰਟ ਬਸ 10 ਜਾਂ 15 ਹੋਰ ਲੱਗਣੇ ਨੇ। 15 ਮਿੰਟ ਦੇ ਆਪਾਂ ਵਿੱਚ ਵਿੱਚ ਜੀ ਲੁਧਿਆਣੇ ਸਟੇਸ਼ਨ 'ਤੇ ਪਹੁੰਚ ਹੀ ਜਾਵਾਂਗੇ। ਟ੍ਰੇਨ ਬਈ ਗੁਰਦੁਆਰਾ ਸਾਹਿਬ ਕੋਲੇ ਰੁਕੀ, ਆਪਾਂ ਫਿਰ ਇੱਥੇ ਹੀ ਉਤਰ ਗਏ।
ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ।
ਹੋਰ ਦੱਸੋ ਕੀ ਹਾਲ ਚਾਲ ਨੇ, ਕਿਵੇਂ ਰਿਹਾ ਮੌਸਮ ਆਪਣੇ?
ਮੈਂ ਤਾਂ ਨਵੇਂ ਚ ਪਾਈ ਸੀ।
ਆਪਾਂ ਆ ਗਏ ਘਰੇ 6 ਦਿਨਾਂ ਬਾਅਦ ਅੱਜ।
ਹਾਂਜੀ, ਕਿੱਦਾਂ ਦੋਸਤੋ, ਆਪਾਂ ਘਰੇ ਆ ਗਏ ਸੀਗੇ। ਤੁਸੀਂ ਦੇਖੀਆਂ ਨੇ ਵੀਡੀਓ, ਆਪਾਂ ਇੱਥੋਂ ਵਾਇਆ ਹਰਿਆਣਾ ਹੁੰਦੇ ਹੋਏ ਦਿੱਲੀ, ਆਗਰਾ ਤੇ ਗਵਾਲੀਅਰ ਤੱਕ ਆਪਾਂ ਜਿਹੜਾ ਸਫ਼ਰ ਪੂਰਾ ਕੀਤਾ। ਤੇ ਤੁਸੀਂ ਵੀਡੀਓ ਨੂੰ ਪਸੰਦ ਬਹੁਤ ਜ਼ਿਆਦਾ ਕੀਤਾ ਪਿਛਲੀਆਂ ਜਿਹੜੀਆਂ ਵੀਡੀਓ ਸੀ ਉਹਨਾਂ ਦੀ ਤਰ੍ਹਾਂ। ਤੇ ਹੁਣ ਜਿਹੜਾ ਅਗਲਾ ਸਫ਼ਰ ਆ ਉਹ ਵੀ ਆਪਾਂ ਜਲਦੀ ਸਟਾਰਟ ਕਰਾਂਗੇ 5-7 ਦਿਨ ਦੇ ਵਿੱਚ ਵਿੱਚ। ਤੁਸੀਂ ਲਾਈਕ, ਸ਼ੇਅਰ, ਕਮੈਂਟ ਆਪਣੇ ਦੋਸਤਾਂ, ਯਾਰਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੋਈ ਟਿੱਪਣੀ ਕਮੈਂਟ ਹੁੰਦੀ ਆ ਉਹ ਜ਼ਰੂਰ ਛੱਡਿਆ ਕਰੋ, ਕੋਈ ਮੈਸੇਜ ਹੁੰਦਾ ਉਹ ਜ਼ਰੂਰ ਕਰਿਆ ਕਰੋ। ਜਿਹੜਾ ਅਗਲਾ ਸਫ਼ਰ ਤੇ ਦੇਖਣ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ। ਤਦ ਤੱਕ ਲਈ ਜੀ ਰੱਬ ਰਾਖਾ, ਸਤਿ ਸ਼੍ਰੀ ਅਕਾਲ।